ਲਓ ਜੀ, ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਚੱਲ ਰਿਹਾ ਵਿਵਾਦ ਕਰਨਲ ਬਾਠ ਹੋਰਾਂ ਦੀ ਕੁੱਟਮਾਰ ਦਾ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ। ਅਜੇ ਉਸ ਮਾਮਲੇ ਦੇ ਵਿੱਚ ਪੁਲਿਸ ਨੂੰ ਰਾਹਤ, ਪੰਜਾਬ ਸਰਕਾਰ ਨੂੰ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ, ਜਦ ਕਿ ਇਸ ਦੇ ਉਪਰੰਤ ਇੱਕ ਹੋਰ ਮਸਲਾ ਮੁਫਾਦ ਜਿਹੜਾ ਉਹ ਨਿਕਲ ਕੇ ਸਾਹਮਣੇ ਆਇਆ, ਜਿੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਵੱਲੋਂ ਪੰਜਾਬ ਪੁਲਿਸ ਦੀਆਂ ਹੀ ਉਹ ਜਿਹੜੀਆਂ ਪੋਲਾਂ ਖੋਲ ਦਿੱਤੀਆਂ ਗਈਆਂ ਨੇ, ਜਿਸ ਦੇ ਨਾਲ ਹੁਣ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਇੱਕ ਵਾਰ ਫਿਰ ਪੰਜਾਬ ਪੁਲਿਸ ਦਿਖਾਈ ਦੇ ਰਹੀ ਹੈ। ਉਹ ਤੁਹਾਨੂੰ ਬਿਆਨ ਵੀ ਸੁਣਾਵਾਂਗੇ ਕਿ ਇਸ ਤਰੀਕੇ ਦੇ ਨਾਲ ਰੋਹ ਕੁਰਲਾ ਕੇ ਉਸ ਪੁਲਿਸ ਮੁਲਾਜ਼ਮ ਦੇ ਵੱਲੋਂ ਆਪਣੀ ਤਮਾਮ ਗਾਥਾ ਜਿਹੜੀ ਹੈ, ਆਪਣੇ ਨਾਲ ਹੋਈ ਹੱਡਬੀਤੀ ਜਿਹੜੀ ਹੈ ਉਹ ਸੁਣਾਈ ਜਾ ਰਹੀ ਹੈ। ਪੱਤਰਕਾਰਾਂ ਦੇ ਸਾਹਮਣੇ ਰੋਹ ਕੁਰਲਾ ਕੇ ਹਟਕੋਰੇ ਲੈ ਲੈ ਰੋਂਦਾ ਉਹ ਪੁਲਿਸ ਮੁਲਾਜ਼ਮ ਜਿਹੜਾ ਹੈ, ਉਸ ਦੀ ਕਹਾਣੀ ਨੂੰ ਜਦੋਂ ਤੁਸੀਂ ਸੁਣੋਗੇ ਹੈਰਾਨ ਹੋ ਜਾਵੋਗੇ, ਪਰੇਸ਼ਾਨ ਵੀ ਹੋ ਜਾਵੋਗੇ ਕਿ ਪੁਲਿਸ ਜੇਕਰ ਆਪਣੇ ਮੁਲਾਜ਼ਮਾਂ ਦੀ ਹੀ ਨਹੀਂ ਸੁਣਦੀ ਤਾਂ ਆਮ ਲੋਕਾਂ ਦਾ ਕੀ ਹਸ਼ਰ ਹੁੰਦਾ ਹੋਵੇਗਾ, ਕੀ ਹਾਲ ਹੁੰਦਾ ਹੋਵੇਗਾ। ਇਸ ਦੀ ਤਾਜ਼ਾ ਉਦਾਹਰਨ ਆਪਾਂ ਨੂੰ ਪਿਛਲੇ ਸਮੇਂ ਦੇ ਵਿੱਚ ਮਿਲ ਕੇ ਹਟੀ ਹੈ। ਕਰਨਲ ਬਾਠ ਹੋਰਾਂ ਦੀ ਕੁੱਟਮਾਰ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਇਹ ਸਾਰੇ ਮਸਲੇ ਮਾਮਲੇ ਦੇ ਵਿੱਚ ਆ ਵੱਡੇ ਪੱਧਰ ਦੇ ਉੱਪਰ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਨੂੰ ਲਪੇਟਣ ਦੀ, ਸਮੇਟਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਸੇ ਦੇ ਦਰਮਿਆਨ ਵੱਡੇ ਪੱਧਰ ਦੇ ਉੱਪਰ ਜਦੋਂ ਕਰਨਲ ਬਾਠ ਹੋਰਾਂ ਦਾ ਮਾਮਲਾ ਜਿਹੜਾ ਉਹ ਉਜਾਗਰ ਹੁੰਦਾ ਹੈ ਜਾਂ ਫਿਰ ਉਸਦੇ ਹੱਕ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਵੱਲੋਂ ਉਤਰਿਆ ਜਾਂਦਾ ਹੈ, ਤਾਂ ਫਿਰ ਜਾ ਕੇ ਪੰਜਾਬ ਪੁਲਿਸ ਕਿਤੇ ਨਾ ਕਿਤੇ ਮਾੜਾ ਜਿਹਾ ਮੰਨਣਾ ਸ਼ੁਰੂ ਕਰਦੀ ਹੈ ਕਿ ਭਾਈ ਇਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਆ ਸੱਚ ਨੇ ਤੇ ਇਸ ਦੇ ਵਿੱਚ ਮਾਰ ਕੁਟਾਈ ਹੋਈ ਹੈ। ਪਰ ਇੱਕ ਤਸਵੀਰ ਤੁਹਾਡੇ ਨਾਲ ਹੁਣ ਸਾਂਝੀ ਕਰਨੀ ਹੈ ਜਿਸ ਦੇ ਵਿੱਚ ਪੁਲਿਸ ਮੁਲਾਜ਼ਮ ਰੋਂਦਾ ਦਿਖਾਈ ਦੇ ਰਿਹਾ ਹੈ, ਕੁਰਲਾਉਂਦਾ ਦਿਖਾਈ ਦੇ ਰਿਹਾ ਹੈ। ਇਸ ਪੁਲਿਸ ਮੁਲਾਜ਼ਮ ਦੀ ਕੀ ਮਜਬੂਰੀ ਸੀ ਕਿ ਮੀਡੀਆ ਦੇ ਕੈਮਰਿਆਂ ਦੇ ਸਾਹਮਣੇ ਇਸ ਨੂੰ ਰੋਣਾ ਪਿਆ? ਕੀ ਇਸ ਦੀ ਮਜਬੂਰੀ ਸੀ ਕਿ ਇਸ ਦੇ ਵੱਲੋਂ ਮੀਡੀਆ ਦੇ ਕੈਮਰਿਆਂ ਦੇ ਸਾਹਮਣੇ ਆਪਣੀ ਉਹ ਹੱਡਬੀਤੀ ਦੱਸਣੀ ਪਈ, ਜਦ ਕਿ ਇਹ ਸਾਰੀਆਂ ਚੀਜ਼ਾਂ ਇੱਕ ਪੁਲਿਸ ਮੁਲਾਜ਼ਮ ਦੇ ਤੌਰ ਦੇ ਉੱਪਰ ਇਸ ਦੀਆਂ ਪਹਿਲ ਦੇ ਆਧਾਰ ਦੇ ਉੱਪਰ ਹੱਲ ਹੋਣੀਆਂ ਚਾਹੀਦੀਆਂ ਸੀ? ਪਰ ਕੀ ਪੰਜਾਬ ਪੁਲਿਸ ਦੇ ਵਿੱਚ ਵਾਕਈ ਇਦਾਂ ਦੀਆਂ ਜਿਹੜੇ ਹਾਲਤਾਂ ਤੇ ਹਾਲਾਤ ਬਣੇ ਪਏ ਨੇ ਜਿਸ ਦੇ ਨਾਲ ਆਪਣੇ ਮੁਲਾਜ਼ਮਾਂ ਨੂੰ ਵੀ ਉਹਨਾਂ ਦੇ ਵੱਲੋਂ ਬਖਸ਼ਿਆ ਨਹੀਂ ਜਾਂਦਾ, ਉਹਨਾਂ ਦੀ ਵੀ ਪੁੱਛ ਪ੍ਰਤੀਤ ਉਸ ਤਰੀਕੇ ਦੇ ਨਾਲ ਨਹੀਂ ਹੁੰਦੀ ਜਿਸ ਤਰੀਕੇ ਹੋਣੀ ਚਾਹੀਦੀ ਸੀ? ਹਾਲਾਂਕਿ ਪੁਲਿਸ ਮੁਲਾਜ਼ਮਾਂ ਦੇ ਕੋਲ ਜਾਂ ਫਿਰ ਪੁਲਿਸ ਮਹਿਕਮੇ ਦੇ ਕੋਲ ਕਿਸੇ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਕੋਈ ਸ਼ਿਕਾਇਤ ਲੈ ਕੇ ਪਹੁੰਚਿਆ ਜਾਂਦਾ ਹੈ ਤਾਂ ਉਸ ਵਕਤ ਉਸ ਦੇ ਉੱਪਰ ਤੁਰੰਤ ਪ੍ਰਭਾਵ ਦੇ ਨਾਲ ਕਾਰਵਾਈਆਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ, ਜੋ ਕਿ ਉਹਨਾਂ ਦੇ ਕਹਿ ਲਈਏ ਮੁੱਢਲੇ ਫਰਜ਼ ਹੁੰਦੇ ਨੇ। ਪਰ ਇਸ ਪੁਲਿਸ ਮੁਲਾਜ਼ਮ ਦੇ ਵੱਲੋਂ ਦੱਸਿਆ ਗਿਆ ਜਿਹੜਾ ਕਿ ਰਾਜਪੁਰਾ ਦੇ ਵਿੱਚ ਡਿਊਟੀ ਕਰਦਾ ਹੈ, ਮਾਮਲਾ ਦਰਅਸਲ ਇਹ ਹੁੰਦਾ ਹੈ ਕਿ ਇਸ ਦੇ ਵੱਲੋਂ ਆਪਣੇ ਪਰਿਵਾਰ ਦੇ ਕੋਲੋਂ ਇੱਕ ਫੋਨ ਇਸ ਦੇ ਫੋਨ ਦੇ ਉੱਪਰ ਆਉਂਦਾ ਹੈ, ਕਿਹਾ ਜਾਂਦਾ ਕਿ ਭਾਈ ਕੁਝ ਲੋਕਾਂ ਦੇ ਵੱਲੋਂ ਘਰ ਦੇ ਵਿੱਚ ਵੜ ਕੇ ਕੁੱਟਮਾਰ ਕੀਤੀ ਗਈ ਹੈ। ਕੱਲੀ ਕੁੱਟਮਾਰ ਵਿਅਕਤੀਆਂ ਦੀ ਇਸ ਤਰੀਕੇ ਦੇ ਨਾਲ ਨਹੀਂ ਕੀਤੀ ਗਈ, ਇਸ ਦੀਆਂ ਗਰਭਵਤੀ ਨੂੰਹਾਂ ਜਿਹੜੀਆਂ ਸੀ ਘਰ ਦੇ ਵਿੱਚ ਮੌਜੂਦ, ਉਹਨਾਂ ਦੇ ਵੀ ਪੇਟ ਦੇ ਉੱਪਰ ਲੱਤਾਂ ਤੱਕ ਮਾਰੀਆਂ ਗਈਆਂ ਨੇ। ਇਹਨਾਂ ਲੋਕਾਂ ਦੇ ਵੱਲੋਂ, ਹਮਲਾਵਰਾਂ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ। ਇਸ ਤੋਂ ਬਾਅਦ ਇਸ ਦੇ ਵੱਲੋਂ ਘਰ ਦੇ ਵਿੱਚ ਪਹੁੰਚਿਆ ਜਾਂਦਾ, ਤਮਾਮ ਚੀਜ਼ਾਂ ਜਿਹੜੀਆਂ ਨੇ ਵੇਖੀਆਂ ਜਾਂਦੀਆਂ ਨੇ, ਕਿਵੇਂ ਹੋਈਆਂ, ਕਿਸ ਤਰੀਕੇ ਨਾਲ ਹੋਈਆਂ, ਤੇ ਸ਼ਿਕਾਇਤ ਲੈ ਕੇ ਦੌੜ ਭੱਜ ਕੀਤੀ ਜਾਂਦੀ ਹੈ। ਸ਼ਿਕਾਇਤ ਲੈ ਕੇ ਸੰਬੰਧਿਤ ਥਾਣੇ ਤੱਕ ਪਹੁੰਚ ਕੀਤੀ ਜਾਂਦੀ ਹੈ, ਪਰ ਉਸ ਥਾਣੇ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਸੁਣਵਾਈ ਇਸ ਦੀ ਨਹੀਂ ਹੁੰਦੀ, ਕਿਉਂਕਿ ਜਿਹੜੇ ਹਮਲਾ ਕਰਨ ਵਾਲੇ ਲੋਕ ਸਨ ਉਹ ਵੀ ਡੀਆਈਜੀ Patiala ਰੇਂਜ ਦਫ਼ਤਰ ਦੇ ਵਿੱਚ ਉਹਨਾਂ ਦੇ ਵੱਲੋਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ, ਉਹ ਵੀ ਮੁਲਾਜ਼ਮ ਨੇ। ਹੁਣ ਇੱਥੇ ਵੱਡਾ ਝੋਲ ਜਿਹੜਾ ਉਹ ਨਿਕਲ ਕੇ ਸਾਹਮਣੇ ਆਇਆ, ਜਿਸ ਦੀ ਜਿਉਂਦੀ ਜਾਗਦੀ ਉਦਾਹਰਨ ਤੁਹਾਨੂੰ ਦਿਖਾਵਾਂਗੇ, ਜਿਸ ਦੇ ਵਿੱਚ ਇਸ ਪੁਲਿਸ ਮੁਲਾਜ਼ਮ ਦੇ ਵੱਲੋਂ ਆਪਣੇ ਉਸ ਚੰਦ ਕਮੈਂਟਾਂ ਦੇ ਬਿਆਨ ਦੇ ਵਿੱਚ ਕਿਵੇਂ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਅੰਦਰ ਖਾਤੇ ਦੀਆਂ ਪੋਲਾਂ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ ਨੇ, ਕਿਵੇਂ ਇਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਭਾਈ ਮੁਲਾਜ਼ਮ ਹੋਣ ਦੇ ਨਾਤੇ ਵੀ ਉਸ ਦੀ ਪੁੱਛ ਪ੍ਰਤੀਤ ਐਦਾਂ ਦੀ ਨਹੀਂ ਹੋ ਰਹੀ ਜਿਵੇਂ ਕਿ ਹੋਣੀ ਚਾਹੀਦੀ ਸੀ, ਤੇ ਆਮ ਨਾਗਰਿਕ ਪੰਜਾਬ ਦਾ ਆਮ ਬਾਸ਼ਿੰਦਾ ਜਾ ਕੇ ਕਿਵੇਂ ਸੁਰੱਖਿਆ ਭਾਲ ਸਕਦਾ ਹੈ, ਕਿਵੇਂ ਇਸ ਚੀਜ਼ ਦੇ ਉੱਪਰ ਯਕੀਨ ਜਤਾਇਆ ਜਾ ਸਕਦਾ ਕਿ ਪੁਲਿਸ ਉਸ ਦੇ ਸੁਰੱਖਿਆ ਦੇ ਵਿੱਚ ਖੜੇਗੀ। ਹਾਲਾਂਕਿ ਸਾਰੇ ਉਦਾਂ ਦੇ ਨਹੀਂ, ਪਰ ਬਹੁਤਾਤ ਕੇਸ ਇਦਾਂ ਦੇ ਆਉਂਦੇ ਨੇ ਜਿੱਥੇ ਪੁਲਿਸ ਦੇ ਵਿੱਚ ਹੁੰਦੇ ਇਸ ਵੱਡੇ ਝੋਲ ਦੀਆਂ ਜਾਣਕਾਰੀਆਂ ਮਿਲਦੀਆਂ ਨੇ। ਸੋ ਉਹ ਬਿਆਨ ਤੁਹਾਡੇ ਨਾਲ ਪਹਿਲਾਂ ਸਾਂਝਾ ਕਰ ਲੈਂਦੇ ਹਾਂ, ਉਸ ਤੋਂ ਬਾਅਦ ਅਗਲੇਰੀਆਂ ਜਾਣਕਾਰੀਆਂ ਜਿਹੜੀਆਂ ਨੇ ਉਹ ਵੀ ਇਸੇ ਤਰੀਕੇ ਜਾਰੀ ਰੱਖਾਂਗੇ।
ਇਹ ਤੁਸੀਂ ਹੌਸਲਾ ਰੱਖੋ, ਹੌਸਲਾ ਰੱਖੋ ਤੁਸੀਂ, ਹੌਸਲਾ ਰੱਖੋ ਤੁਸੀਂ, ਲੇਕਿਨ
ਇਹਨਾਂ ਨੇ ਨਾ ਜੀ ਬਹੁਤ ਗਲਤ ਕੰਮ ਕੀਤਾ।
ਬਾਈ ਜੀ, ਮੁਲਾਜ਼ਮ ਹੋ ਕੇ ਤੁਹਾਨੂੰ ਜਿਹੜਾ ਰੋਣਾ ਜੀ।
ਕੀ ਨਾਮ ਸਰ, ਕੀ ਨਾਮ ਹੈ?
ਕੀ ਨਾਮ ਹੈ?
ਮੇਰੇ ਸ਼ਾਮ ਲਾਲ ਜੀ।
ਕਿੱਥੇ ਪੋਸਟਿੰਗ
ਕੀ ਹੋਇਆ ਸ਼ਾਮ ਨਾਲ?
ਉਹ ਤੇ ਮੈਂ ਮੁੰਸ਼ੀ GRP Rajpura ਲੱਗਿਆ ਹੋਇਆ।
ਕੀ ਮਾਮਲਾ ਕੀ ਹੈ ਜੀ?
ਮਾਮਲਾ ਜੀ ਇਹ ਜੀ, ਮੇਰੇ ਨਾਲ ਘਰਦਿਆਂ ਨੇ ਮੈਨੂੰ ਫੋਨ ਕੀਤਾ 8, 8:30 ਵਜੇ ਕਰੀਬ। ਕਹਿੰਦੇ ਵੀ ਇੱਥੇ ਆਣ ਕੇ ਪੜੋਸੀਆਂ ਨੇ, ਪਿੱਛੇ ਰਹਿੰਦੇ ਆ ਕਾਫੀ ਦੂਰ ਮੇਰੇ, ਕਹਿੰਦੇ ਉਹਨਾਂ ਨੇ ਸਾਰਿਆਂ ਨੇ 10-15 ਜਣਿਆਂ ਨੇ ਆਣ ਕੇ ਘਰੇ ਅੰਦਰ ਹਮਲਾ ਕਰਤਾ। ਮੈਂ ਤੁਹਾਨੂੰ ਪਤਾ ਵੀ ਜਦੋਂ ਘਰਦਿਆਂ ਦੇ ਇੰਨਾ ਆ ਜਾਏ ਫੋਨ, ਮੈਂ ਚੱਕ ਕੇ ਜਦੋਂ ਦੇਖਿਆ ਉੱਥੇ ਇੱਕ ਮੇਰਾ ਛੋਟਾ ਮੁੰਡਾ ਨਵਜੀਤ, ਉਹਦੇ ਥੱਲੇ ਜਿਹੜਾ ਇਹ ਤਰਸੇਮ ਸਿੰਘ ਸਾਨੂੰ ਪ੍ਰੇਮ ਸਿੰਘ, ਇਹ DIG ਦਫ਼ਤਰ Patiala ਰੇਂਜ ਵਾਟਰ ਕੈਰੀਅਰ ਲੱਗਿਆ ਹੋਇਆ। ਇਹਨੇ ਮੇਰੇ ਮੁੰਡੇ ਨੂੰ ਬੜੀ ਬੁਰੀ ਤਰ੍ਹਾਂ ਅੰਦਰੋਂ ਕੱਢ ਕੇ, ਮੇਰੀ ਘਰ ਦੀ ਨੇ ਅੰਦਰ ਬੰਦ ਕਰਤਾ ਸੀ ਵੀ ਮੁੰਡਾ ਬਿਮਾਰ ਹੈ, ਉਹਨੂੰ ਕੁੰਡਾ ਖੋਲ੍ਹ ਕੇ ਅੰਦਰੋਂ ਕੱਢ ਕੇ ਬਾਹਰ ਇੱਦਾਂ ਬੁਰੀ ਤਰ੍ਹਾਂ ਮਾਰ ਰਿਹਾ। ਉਹ ਤੁਹਾਨੂੰ ਫੋਟੋ 'ਚ ਮੈਂ ਦੇਤੀ ਵੀਡੀਓ ਵੀ ਉਹਦੇ 'ਚ ਕੀ ਹਾਲ ਕੀਤਾ। ਦੋਵੇਂ ਮੇਰੀ ਨੂੰਹਾਂ ਉਹਨਾਂ ਪ੍ਰੈਗਨੈਂਟ ਸੀ, ਉਹਨਾਂ ਦੇ ਢਿੱਡ 'ਚ ਲੱਤਾਂ ਮਾਰੀਆਂ ਅਤੇ ਉਹਨਾਂ ਨੂੰ ਬੁਰੀ ਤਰ੍ਹਾਂ ਹਾਲ ਮਤਲਬ ਉਹਨਾਂ ਨੇ ਕੁੱਟਿਆ।
ਕਿਤਨੇ ਲੋਕ ਜ਼ਖਮੀ ਹੋਏ ਇਸ ਮਾਮਲੇ 'ਚ?
ਜ਼ਖਮੀ ਤਾਂ ਵੈਸੇ ਤਕਰੀਬਨ ਦੋ ਮੁੰਡੇ ਜਿਹੜੇ ਮੇਰੇ ਦੇ ਵਿਆਹੇ ਹੋਏ ਸੀ, ਉਹਨਾਂ ਦੇ ਸਿਰ 'ਤੇ ਇੱਟਾਂ ਉੱਟਾਂ ਵੱਜੀਆਂ ਉਹਨਾਂ ਦੇ। ਉਹ ਆ ਜ਼ਿਆਦਾ ਤਾਂ ਮੇਰੀਆਂ ਨੂੰਹਾਂ ਦੋਨੇ ਅਤੇ ਮੇਰਾ ਮੁੰਡਾ ਨਵਜੀਤ, ਨਵਜੀਤ ਦਾ ਬਹੁਤ ਮਾੜਾ ਹਾਲ ਹੈ ਜੀ। ਹਾਂ,
ਨੂੰਹਾਂ ਦੀਆਂ ਗੱਲਾਂ ਕਰੋ ਜਿਹਦਾ ਪ੍ਰੈਗਨੈਂਟ ਹੈ, ਕਿੱਦਾਂ ਹੁਣ ਕੰਡੀਸ਼ਨ ਕਿੱਦਾਂ ਹੈ ਡਾਕਟਰ ਦਾ?
ਕੰਡੀਸ਼ਨ ਹਾਲੇ ਉਹਦੀ ਕੋਈ ਟ੍ਰੀਟਮੈਂਟ ਨਹੀਂ ਹੋਈ। ਕਦੇ ਕਹਿੰਦੇ ਨੇ ਪਰਸੋਂ ਦੇ ਅਸੀਂ ਇੱਥੇ ਦਾਖਲ ਹਾਂ, ਕਦੇ ਕਹਿੰਦੇ ਅਲਟਰਾਸਾਊਂਡ ਹੋਊਗਾ, ਕਦੇ ਕੁਛ ਹੋਊਗਾ। ਜਿਹੜੀ ਮੈਡਮ ਦੇ ਕੋਲ ਉਹਦਾ ਉਹ ਹੈ, ਉਹ ਪਹਿਲਾਂ ਹੀ ਲੈ ਕੇ ਚਲੀ ਗਈ, ਛੁੱਟੀ ਚਲੀ ਗਈ 2 ਦਿਨ ਦੀ।
ਕੀ ਨਾਮ ਹੈ ਡਾਕਟਰ ਦਾ?
ਡਾਕਟਰ ਦਾ ਨਾਮ ਮੈਨੂੰ ਪਤਾ ਨਹੀਂ ਹੈਗਾ ਜੀ, ਉਹ ਤਾਂ ਅੰਦਰ ਵੀ ਨਹੀਂ ਨਾ ਵੜਨ ਦਿੰਦੇ ਸਾਨੂੰ।
FIR ਦਰਜ ਹੋਈ ਹੈ ਜੀ?
FIR ਕੁਛ ਨਹੀਂ, ਕੋਈ ਸੁਣਵਾਈ ਨਹੀਂ ਹੋਈ। ਉਲਟਾ ਉਹਨਾਂ ਨੇ ਆਪਣੇ ਜਿਹੜੇ ਕੁੜੀਆਂ ਅੰਦਰ ਮਾਰਨ ਗਈਆਂ ਉਹਨਾਂ ਨੂੰ ਜਾ ਕੇ ਦਾਖਲ ਕਰਾਤਾ, ਉਹਨਾਂ ਦੇ ਬਿਆਨ ਲਿਆ। ਮੇਰੇ ਮੁੰਡੇ ਨੂੰ ਫੋਨ ਆਇਆ, ਕਹਿੰਦੇ ਵੀ ਆਣ ਕੇ ਤੁਸੀਂ ਦੋ ਉੱਥੇ ਕੀਤੇ ਸੀ ਰੈਫਰ, ਵੀ ਤਿੱਜ ਕੇ ਹੋ ਗਏ। ਹੁਣ ਦੇਖੋ ਦੋ ਮੇਰੀ ਨੂੰਹਾਂ ਉਹ ਉਹਨਾਂ ਨੂੰ ਰੈਫਰ ਕਰ ਰਹੇ ਆ, ਜਿਹੜਾ ਮੁੰਡਾ ਜ਼ਿਆਦਾ ਸੀਰੀਅਸ ਆ ਉਹਨੂੰ ਰੈਫਰ ਨਹੀਂ ਕਰ ਰਹੇ ਉਹ। ਮੈਂ ਕਿਹਾ ਜੀ ਹੁਣ ਮੈਂ ਇਕੱਲਾ ਜਾਣਾ, ਮੇਰੇ ਸਾਰੇ ਤਾਂ ਜ਼ਖਮੀ ਹੋਏ ਪਏ ਆ, ਹੁਣ ਦੋ ਤੁਸੀਂ ਨੂੰਹਾਂ ਨੂੰ ਉੱਥੇ ਨੂੰਹਾਂ ਨੂੰ ਤੁਸੀਂ ਰੈਫਰ ਕਰ ਰਹੇ ਆ ਅਤੇ ਮੁੰਡੇ ਨੂੰ ਉਹ ਨਹੀਂ ਕਰ ਰਹੇ।
ਮੇਰੀ ਆਈਡੀ ਦਿਖਾਓ।
ਮੈਂ ਜੀ ਮੇਰੇ ਮੁੰਡੇ ਨੂੰ ਵੀ ਰੈਫਰ ਕਰੋ।
ਫਿਰ ਮੈਂ ਮੁੰਡੇ ਨੂੰ ਵੀ ਰੈਫਰ ਕਰਾਇਆ, ਕਰਾ ਕੇ ਫਿਰ ਇੱਥੇ ਸੁਣਵਾਈ ਕੁਛ ਨਹੀਂ ਹੋਈ ਜੀ।
ਸੁਣਵਾਈ ਕੌਣ ਨਹੀਂ ਕਰ ਰਿਹਾ ਕੌਣ ਨਹੀਂ ਕਰ ਰਿਹਾ ਤੁਹਾਡੀ ਸੁਣਵਾਈ?
ਸੁਣਵਾਈ SHO ਜਿਹੜਾ ਗੰਡਿਆ ਖੇੜੀ ਆ, ਕੋਈ ਸੁਣਵਾਈ ਨਹੀਂ ਕਰ ਰਿਹਾ, ਉਲਟੀਆਂ ਗੱਲਾਂ ਹੋਰ ਹੀ ਕਰ ਰਿਹਾ ਉਹ।
ਤੁਸੀਂ ਮੁਲਾਜ਼ਮ ਹੋ ਕੇ
ਕਿਉਂ, ਉਹ ਕੋਈ ਬੰਦੇ ਅਪਰੋਚ ਵਾਲੇ ਨੇ ਜਾਂ ਕਿ?
ਅਪਰੋਚ ਵਾਲੇ ਸਾਬਕਾ ਸਰਪੰਚ ਸੀ ਉਹਦਾ ਡੈਡੀ। ਇਹਨਾਂ ਨੇ ਵੈਸੇ ਤਾਂ ਕਈ ਵਾਰੀ ਪਹਿਲਾਂ ਵੀ ਉਹ ਕੀਤੀਆਂ, ਚੱਲ ਮੈਂ ਇਗਨੋਰ ਕਰਦਾ ਰਿਹਾ ਵੀ ਕਾਹਨੂੰ ਕੋ ਕਰਨਾ, ਅਸੀਂ ਕਿਸੇ ਨਾਲ ਪਿੰਡ 'ਚ ਜਾ ਕੇ ਇਹਦੀ ਵੈਰੀਫਾਈ ਵੀ ਕੀਤਾ ਜਾਵੇ। ਇਹ ਤਾਂ ਚੱਲ ਬਿਆਨਬਾਜ਼ੀ ਤੇ ਹੋਈ ਜਾਣੀ ਆ, ਮਹਿਕਮੇ 'ਚ ਹੋਈ ਜਾਣੀ ਆ, ਕਰਨੀ ਵੀ ਨਹੀਂ ਕਰਨੀ ਉਹਨਾਂ ਦੱਬ ਵੀ ਸਕਦੇ ਆ ਉਹ ਤੇ, ਪਰ ਘਰੇ ਜਾ ਕੇ ਸਾਰੇ ਪਿੰਡ ਦੇ ਜਾ ਕੇ ਬਿਆਨ ਲੈਣ ਵੀ ਹਾਂ ਕੀ ਆ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਕੋਈ 8 8:30 ਵਜੇ ਦੀ ਗੱਲ ਆ, 8:30 ਵਜੇ।
ਲੜਾਈ ਦਾ ਕਾਰਨ ਕੀ ਸੀ ਬਾਈ ਜੀ? ਕਿਉਂ
ਲੜਾਈ ਦਾ ਕਾਰਨ ਇਹ ਸੀ ਵੀ ਗੇਟ ਦੇ ਮੂਹਰੇ ਖੜੇ ਗਾਲਾਂ ਕੱਢ ਰਹੇ ਸੀ। ਮੇਰੇ ਘਰਦਿਆਂ ਨੇ ਕਿਹਾ ਵੀ ਜਨਾਨੀਆਂ ਵੀ ਤੇ ਤੁਸੀਂ ਗਾਲਾਂ ਕਿਉਂ ਕੱਢ ਰਹੇ ਆ?
ਤੁਹਾਡੇ ਪਰਿਵਾਰ ਨੂੰ?
ਉਸਨੇ ਉਸੇ ਬੰਦੇ ਹਰਦੀਪ ਸਿੰਘ ਸਨ of Prem Singh, ਉਹਨੇ ਫੋਨ ਕਰਿਆ, ਦਾਰੂ ਪੀਤੀ ਵੀ ਸੀ ਉਹਦੀ। ਉਹਨੇ ਫੋਨ ਇਹ ਕੀਤਾ, ਕਹਿੰਦਾ ਵੀ ਮੈਨੂੰ ਕੁੱਟਿਆ। ਦੱਸੋ ਵੀ ਜਨਾਨੀਆਂ ਕੀ ਕੁੱਟਦੀਆਂ?
ਪਹਿਲਾਂ ਵੀ ਲੜਾਈ ਸੀ ਬਾਈ?
ਹਾਂਜੀ,
ਪਹਿਲਾਂ ਵੀ ਲੜਾਈਆਂ ਹੋਈਆਂ ਕਈ ਵਾਰ।
ਪਹਿਲਾਂ ਵੀ ਕੋਈ ਲਾਗ ਡਾਟ ਸੀ?
ਲੜਾਈਆਂ ਪਹਿਲਾਂ ਕਿਸੇ ਦੇ ਨਾਲ ਕਰਾਇਆ ਕਰਦੇ ਸੀ ਇਹ, ਕਰਾ ਕੇ ਮਤਲਬ ਸਾਨੂੰ ਮੈਨੂੰ ਇੱਦਾਂ ਕਰਦੇ ਵੀ ਤੈਨੂੰ ਡਿਊਟੀ ਤੋਂ ਲਗਾ ਦਿਆਂ। ਜਿਹੜਾ DIG ਦਫ਼ਤਰ ਲੱਗਿਆ ਵਾ ਤਰਸੇਮ ਸਿੰਘ, ਇਹ ਇੱਕ ਇਹੋ ਜਿਹਾ ਕਦੇ ਆਪਣੇ ਆਪ ਨੂੰ ਥਾਣੇਦਾਰ ਦੱਸਦਾ, ਕਦੇ ਖੁਦ ਹੈ ਵਾਟਰ ਕੈਰੀਅਰ ਹੈ। ਇਹ ਕਹਿੰਦਾ ਵੀ ਇਸ ਨੂੰ ਕਿਸੇ ਤਰੀਕੇ ਨਾਲ ਵਿੱਚ ਫਸਾਇਆ ਜਾਵੇ ਤੇ ਇਹਨੂੰ ਨੌਕਰੀ ਤੋਂ ਉਤਰਵਾਇਆ ਜਾਵੇ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਤਾਂ ਇਹ ਹੈ ਜੀ, ਦੇਖ ਲਓ ਤੁਸੀਂ ਆਪਣੀ ਫੋਟੋ 'ਚ ਦੇਖ ਲਓ ਕਿਹੜੇ ਹਿਸਾਬ ਨਾਲ ਇਹਨਾਂ ਨੇ ਮਾਰ ਕਟਾਈ ਕੀਤੀ ਹੈ ਮੇਰੇ ਛੋਟੇ ਮੁੰਡੇ ਨੂੰ। ਸੰਤ ਨਾਲ ਇਹਦੇ।
ਇਹ ਤੁਸੀਂ ਹੌਸਲਾ ਰੱਖੋ, ਹੌਸਲਾ ਰੱਖੋ ਤੁਸੀਂ, ਹੌਸਲਾ ਰੱਖੋ ਤੁਸੀਂ, ਲੇਕਿਨ
ਬਾਈ ਜੀ, ਮੁਲਾਜ਼ਮ ਹੋ ਕੇ ਤੁਹਾਨੂੰ ਜਿਹੜਾ ਰੋਣਾ ਰੋ ਰਹੇ ਹੋਗੇ ਤੁਸੀਂ, ਮੁਲਾਜ਼ਮ ਹੋ ਕੇ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ,
ਕੀ ਨਾਮ?
ਦੇਖੋ ਮੇਰੇ ਮੁੰਡੇ ਦਾ ਇੰਨਾ ਮਾੜਾ ਹਾਲ ਕਰਿਆ ਵਾ ਨਾ, ਮੈਂ ਦੇਖ ਨਹੀਂ ਰਿਹਾ, ਮੈਂ ਵੀਡੀਓ ਵੀ ਨਹੀਂ ਦੇਖੀ ਉਹਦੀ।
ਤਾਂ ਕਿਵੇਂ ਦੇਖਦੇ ਹੋ? ਨਹੀਂ, ਤੁਹਾਡਾ ਆਪਦਾ ਮਹਿਕਮਾ ਨਹੀਂ ਤੁਹਾਡੀ ਗੱਲਬਾਤ ਸੁਣ ਰਿਹਾ?
ਮਹਿਕਮਾ ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ।
ਨਹੀਂ, ਫਿਰ ਅੱਗੇ ਹੁਣ ਰਸਤਾ ਕੀ ਹੈ ਬਾਈ ਜੀ?
ਉੱਚ ਅਧਿਕਾਰੀਆਂ ਦੇ ਹੁਣ ਸ਼ਨੀਵਾਰ ਐਤਵਾਰ ਇਹ ਨਹੀਂ ਇੱਧਰੋਂ ਕੋਈ ਆਈ ਗਈ ਦੇ ਰਹੇ ਮੈਨੂੰ ਹਸਪਤਾਲ ਵਾਲੇ, ਮੈਂ ਕਿਹੜੇ ਹਿਸਾਬ ਨਾਲ ਕਰਾਂ? ਇੱਕ ਮੁਲਾਜ਼ਮ ਹੁੰਦੇ ਵੀ ਮੇਰੀ ਇਹ ਨਹੀਂ ਹੋ ਰਹੀ, SHO ਕੋਈ ਉਹ ਨਹੀਂ ਕਰ ਰਿਹਾ ਹੈਗਾ। ਮੇਰੇ ਰਸਤਾ ਤਾਂ ਇਹ ਹੈ ਜੀ, ਮੇਰੀ ਕਾਰਵਾਈ ਹੋਣੀ ਚਾਹੀਦੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੀ ਕਾਰਵਾਈ ਹੋਣੀ ਚਾਹੀਦੀ, ਕਿਉਂ ਮੇਰੇ ਜਵਾਕਾਂ ਨੂੰ ਜਿਹੜੇ ਤਰੀਕੇ ਨਾਲ ਅੰਦਰ ਵੜ ਕੇ ਮਾਰਿਆ ਉਹਨਾਂ ਨੇ, ਤੁਸੀਂ ਫੋਟੋ 'ਚ ਦੇਖ ਸਕਦੇ ਆ।
ਰਸਤਾ ਕੀ ਦੇਖਦੇ ਹੋਗੇ ਫਿਰ ਹੁਣ? ਹੁਣ ਜਿਹੜੀਆਂ ਤੁਹਾਡੀਆਂ ਨੂੰਹਾਂ ਦੀ ਗੱਲ ਕਰ ਰਹੇ ਹੋ, ਪ੍ਰੈਗਨੈਂਟ ਸੀ, ਲੱਤਾਂ ਮਾਰੀਆਂ, ਉਹਨਾਂ ਦੇ ਹਾਲਾਤ ਕੀ?
ਹਾਂਜੀ, ਉਹਨਾਂ ਦੇ ਦਰਦ ਪੇਨ ਹੁੰਦੀ, ਉਹਨਾਂ ਨੂੰ ਦਵਾਈ ਵੀ ਨਹੀਂ ਦੇ ਰਿਹਾ ਕੋਈ।
ਤੁਸੀਂ ਪ੍ਰਾਈਵੇਟ
ਹਸਪੀਟਲ
ਮੈਂ ਫੋਨ ਕਰ ਕਰਕੇ
ਕਿਉਂ ਇੱਥੇ ਇਲਾਜ ਨਹੀਂ ਹੋਣ ਦਿੱਤਾ ਜਾ ਰਿਹਾ ਜਾਂ ਇਲਾਜ ਕਰ ਨਹੀਂ ਰਹੇ?
ਵਾਲੇ ਜਾ ਨਹੀਂ ਰਹੇ।
ਇਲਾਜ ਹੋਣ ਨਹੀਂ, ਜਿਹੜਾ ਰਾਜਪੁਰੇ ਨੇ ਇਲਾਜ ਹੋਣ ਦਿੱਤਾ, ਇੱਥੇ ਵੀ ਮੈਨੂੰ ਲੱਗਦਾ ਉਹਨਾਂ ਨੇ ਜਿਹੜੀ ਡਾਕਟਰ ਛੁੱਟੀ ਚਲੀ ਗਈ।
ਬਾਈ ਜੀ, ਸ਼ੈ ਕਿਹਦੀ ਮੰਨਦੇ ਹੋਗੇ? ਕੋਈ ਪੋਲੀਟੀਕਲ ਪਾਰਟੀ ਕੋਈ ਦਾ ਨਾਮ ਲੈਣਾ ਚਾਹੋ? ਕੌਣ ਕੌਣ
ਪੋਲੀਟੀਕਲ ਦਾ ਜੀ ਕਹਿ ਸਕਦੇ ਹਾਂ ਸਾਰੇ ਪਾਸੇ ਉਹ ਸਰਪੰਚ ਵੀ ਰਿਹਾ, ਕਿਤੇ ਵੀ ਹੋ ਸਕਦੀ ਹੈ ਸਾਰੀ ਪਾਰਟੀ ਦਾ।
ਨਹੀਂ, ਕਿਹੜੀ ਪਾਰਟੀ ਦੀ ਸ਼ੈ ਮੰਨਦੇ ਹੋਗੇ ਹੁਣ?
ਹੁਣ ਕੀ ਕਹਿ ਸਕਦੇ ਹਾਂ, ਹੁਣ ਪਹਿਲਾਂ ਕਾਂਗਰਸ ਵੀ ਰਿਹਾ,
ਨਹੀਂ, ਤੁਸੀਂ ਜਿਹਦੇ ਸਰਪੰਚ ਵੱਲੋਂ ਕਿਹੜੀ ਪਾਰਟੀ ਦਾ ਹੈ ਜੀ?
ਕਦੇ ਕਾਂਗਰਸ ਦਾ ਵੀ, ਕਦੇ ਇਹਦਾ ਵੀ ਤੇਰਾ ਉੱਪਰ ਆ ਜੀ, ਉਹਦਾ ਕਦੇ ਕਿਤੇ ਦਲ ਬਦਲ ਜਾਂਦਾ, ਕਦੇ ਕਿੱਧਰ ਦਲ ਬਦਲ ਜਾਂਦਾ।
ਬਸ ਠੀਕ ਹੈ, ਠੀਕ ਹੈ।
ਠੀਕ ਹੈ,
ਆਪਣਾ ਪੱਖ ਮਤਲਬ ਕਰਨ ਵਾਸਤੇ ਕੁਛ ਨਾ ਕੁਛ ਕਰੀ ਜਾਂਦਾ ਜੀ ਇਹ।
ਠੀਕ ਹੈ ਜੀ,
ਠੀਕ ਹੈ।
ਜਾ ਕੇ ਪਿੰਡ ਦਰਾਮਦ ਕੀਤੀ ਜਾਵੇ, ਜੇ ਮੇਰੇ 'ਚ ਕਸੂਰ ਆ ਤਾਂ ਮੈਂ ਗੁਨਾਹਗਾਰ ਹਾਂ। ਜਦੋਂ ਤੱਕ ਮੈਂ ਆਇਆ ਮੇਰੇ ਬੱਚੇ ਸਾਰੇ ਲੱਥ-ਪੱਥ ਕੀਤੇ ਪਏ ਸੀ ਇਹਨਾਂ ਨੇ।
ਠੀਕ ਹੈ,
ਮੈਂ ਚੱਕ ਕੇ ਹਸਪੀਟਲ ਲੈ ਕੇ ਗਿਆ, ਹਸਪੀਟਲ ਵਾਲਿਆਂ ਨੇ ਕੋਈ ਆਈ ਗਈ ਨਹੀਂ ਤੇ ਕੋਈ ਐਂਬੂਲੈਂਸ।
ਠੀਕ ਹੈ।
ਮੇਰਾ ਮੁੰਡਾ ਛੋਟਾ ਨਵਜੀਤ ਇੰਨਾ ਸੀਰੀਅਸ ਸੀ, ਉਹ ਬੋਲਿਆ ਵੀ ਕੱਲ੍ਹ ਜਾ ਕੇ ਮਾੜੀ ਜਿਹੀ ਢੇਰੀ ਖੋਲੀ ਸੀ ਨੇ, ਬੋਲਿਆ ਵੀ ਇੱਥੇ ਆ ਕੇ ਡਾਕਟਰਾਂ ਨੇ ਕੋਈ ਟੀਕਾ ਵੀ ਨਹੀਂ ਲਾਇਆ ਉਹਦੇ।
ਲਓ ਜੀ, ਇਹ ਤਮਾਮ ਬਿਆਨ ਤੁਹਾਡੇ ਨਾਲ ਸਾਂਝਾ ਕੀਤਾ ਕਿ ਇਸ ਤਰੀਕੇ ਦੇ ਨਾਲ ਹਟਕੋਰੇ ਲੈ ਕੇ ਇਸ ਪੁਲਿਸ ਮੁਲਾਜ਼ਮ ਦੇ ਵੱਲੋਂ ਆਪਣੇ ਨਾਲ ਹੋਏ ਉਸ ਤਸ਼ੱਦਦ ਨੂੰ ਬਿਆਨ ਕੀਤਾ ਜਾ ਰਿਹਾ ਹੈ। ਤਸ਼ੱਦਦ ਹੋ ਗਿਆ, ਉਸ ਤੋਂ ਬਾਅਦ ਸ਼ਿਕਾਇਤ ਦਿੱਤੀ ਗਈ, ਸ਼ਿਕਾਇਤ ਦੇ ਉੱਪਰ ਸੁਣਵਾਈ ਨਹੀਂ ਹੋਈ ਤੇ ਉਸ ਸੁਣਵਾਈ ਤੋਂ ਬਾਅਦ ਕਿਸੇ ਵੀ ਆਮ ਵਿਅਕਤੀ ਦਾ ਰੋਣਾ ਨਿਕਲ ਸਕਦਾ ਹੈ। ਜਦੋਂ ਪਰਿਵਾਰ ਸਾਰਾ ਫੱਟੜ ਪਿਆ ਹੋਵੇ, ਪਰਿਵਾਰ ਸਾਰੇ ਦੇ ਸੱਟਾਂ ਫੇਟਾਂ ਵੱਜੀਆਂ ਹੋਣ, ਘਰ ਦੇ ਵਿੱਚ ਗਰਭਵਤੀ ਨੂੰਹਾਂ ਹੋਣ ਤੇ ਉਹਨਾਂ ਦੇ ਵੀ ਲੱਤਾਂ ਤੱਕ ਮਾਰੀਆਂ ਗਈਆਂ ਹੋਣ, ਤਾਂ ਰੋਣਾ ਸੁਭਾਵਿਕ ਜ਼ਰੂਰੀ ਹੋ ਜਾਂਦਾ ਹੈ, ਜਦ ਕਿ ਇਸ ਦੇ ਵੱਲੋਂ ਪਹਿਲਾਂ ਸ਼ਿਕਾਇਤ ਲੈ ਕੇ ਪਹੁੰਚਿਆ ਗਿਆ ਸੀ, ਇਸ ਦੇ ਵੱਲੋਂ ਪਹਿਲਾਂ ਸ਼ਿਕਾਇਤ ਸੰਬੰਧਿਤ ਥਾਣੇ ਦੇ ਵਿੱਚ ਲੈ ਕੇ ਪਹੁੰਚਿਆ ਗਿਆ ਸੀ, ਪਰ SHO ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਉਸ ਦੀ ਸੁਣਵਾਈ ਨਹੀਂ ਕੀਤੀ ਗਈ, ਕਿਉਂਕਿ ਜਿਹੜਾ ਹਮਲਾਵਰ ਸੀ ਉਹ ਇੱਕ ਤਾਂ ਪਿੰਡ ਦਾ ਸਾਬਕਾ ਸਰਪੰਚ ਦੱਸਿਆ ਜਾ ਰਿਹਾ, ਜਿਹੜੀਆਂ ਹੁਣ ਤੱਕ ਦੀਆਂ ਜਾਣਕਾਰੀਆਂ ਪਹੁੰਚੀਆਂ ਨੇ। ਨਾਲ ਦੀ ਨਾਲ ਇਹ ਵੀ ਇਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਭਾਈ ਉਸ ਦੇ ਵੱਲੋਂ ਸ਼ਰਾਬ ਦਾ ਸੇਵਨ ਕਰਕੇ ਘਰ ਦੇ ਸਾਹਮਣੇ ਖੜ ਕੇ ਗਾਲਾਂ ਜਿਹੜੀਆਂ ਸੀ, ਗਾਲੀ ਗਲੋਚ ਜਿਹੜਾ ਸੀ ਉਹ ਕੀਤਾ ਜਾ ਰਿਹਾ ਸੀ। ਜਦੋਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਆਪਣੇ ਸਾਥੀਆਂ ਸਮੇਤ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਘਰ ਦੇ ਅੰਦਰ ਦਾਖਲ ਹੋ ਕੇ। ਹੁਣ ਸੋਚੋ ਜੇਕਰ ਇਸ ਤਰੀਕੇ ਦੇ ਨਾਲ ਕਿਸੇ ਆਮ ਵਿਅਕਤੀ ਦੇ ਨਾਲ ਹੋਇਆ ਹੁੰਦਾ ਤਾਂ ਕਿ ਉਸ ਵਕਤ ਪੁਲਿਸ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਉਸ ਦੇ ਨਾਲ ਆ ਜਿਹੜੀ ਹੈ ਕਹਿ ਲਈਏ ਕਿ ਵਿਹਾਰ ਕੀਤਾ ਜਾਣਾ ਸੀ, ਉਸ ਦੇ ਨਾਲ ਇਸੇ ਤਰੀਕੇ ਦੇ ਨਾਲ ਕੀਤਾ ਜਾਣਾ ਸੀ ਜਿਵੇਂ ਕਿ ਆਪਣੇ ਪੁਲਿਸ ਮੁਲਾਜ਼ਮ ਦੇ ਨਾਲ ਕੀਤਾ ਜਾ ਰਿਹਾ ਹੈ। ਲਗਾਤਾਰ ਵੱਡੇ ਪੱਧਰ ਦੇ ਉੱਪਰ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿਸ ਦੇ ਨਾਲ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਉੱਪਰ ਵੱਡਾ ਸਵਾਲ ਉੱਠਦਾ ਹੈ। ਹੁਣ ਸਵਾਲ ਉੱਠਣਾ ਉਦੋਂ ਲਾਜ਼ਮੀ ਹੋ ਜਾਂਦਾ ਹੈ ਜਦੋਂ ਆਪਣੇ ਹੀ ਮਹਿਕਮੇ ਦੇ ਲੋਕਾਂ ਦੀ ਸੁਣਵਾਈ ਤੱਕ ਨਾ ਹੋਵੇ। ਹਾਲਾਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਦਾ ਪੱਖ ਵਧੇਰੇ ਚੰਗੇ ਤਰੀਕੇ ਦੇ ਨਾਲ ਪੂਰਨਾ ਚਾਹੀਦਾ ਹੈ। ਸਾਰੇ ਪੰਜਾਬ ਦੇ ਨਾਗਰਿਕ ਨੇ, ਸਾਰੇ ਪੰਜਾਬ ਦੇ ਬਾਸ਼ਿੰਦੇ ਨੇ, ਜਦੋਂ ਵੀ ਕਿਸੇ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਪੰਜਾਬ ਪੁਲਿਸ ਦੇ ਵੱਲੋਂ ਆਪ ਮੁਹਾਰੇ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿਣਾ ਚਾਹੀਦਾ ਹੈ। ਸਾਰੇ ਮੁਲਾਜ਼ਮ ਉੱਦਾਂ ਦੇ ਨਹੀਂ, ਪਰ ਬਹੁਤਾਤ ਬਹੁਤ ਸਾਰੇ ਕੇਸਾਂ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ ਜਿੱਥੇ ਇੱਕ ਵਾਰ ਤਾਂ ਸ਼ੱਕ ਤੇ ਸ਼ੰਕਾ ਹੁੰਦਾ ਕਿ ਵਾਕਈ ਪੰਜਾਬ ਪੁਲਿਸ ਸਾਡੀ ਸੁਰੱਖਿਆ ਦੇ ਲਈ ਹੈ ਜਾਂ ਫਿਰ ਇਹਨਾਂ ਦੇ ਵੱਲੋਂ ਸਾਡੀ ਤੰਗੀ ਤਰੁੱਟੀ ਨੂੰ ਹੋਰ ਜ਼ਿਆਦਾ ਬਿਹਤਰੀਨ ਤਰੀਕੇ ਦੇ ਨਾਲ ਸਾਡੇ ਉੱਪਰ ਥੋਪਿਆ ਜਾਣਾ ਹੁੰਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਰਾਜਪੁਰਾ ਦੇ ਵਿੱਚ ਵੇਖਣ ਨੂੰ ਮਿਲੀਆਂ ਨੇ। ਰਾਜਪੁਰਾ ਦੇ ਵਿੱਚ ਇਸ ਪੁਲਿਸ ਮੁਲਾਜ਼ਮ ਦੇ ਨਾਲ ਹੋਇਆ ਤਸ਼ੱਦਦ ਤੇ ਉਸ ਤੋਂ ਬਾਅਦ ਕੀਤੀ ਸ਼ਿਕਾਇਤ ਦੇ ਉੱਪਰ ਨਾ ਕੀਤੀ ਗਈ ਕਾਰਵਾਈ, ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਇਸ ਦੀ ਵੀਡੀਓ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ ਤੇ ਇਸ ਤੋਂ ਬਾਅਦ ਵੀ ਇਸ ਦੇ ਵੱਲੋਂ ਗੁਹਾਰ ਤੇ ਅਪੀਲ ਲਗਾਈ ਗਈ ਹੈ ਕਿ ਭਾਈ ਵੱਡੇ ਪੱਧਰ ਦੇ ਉੱਪਰ ਇਸ ਕੇਸ ਦੇ ਉੱਤੇ ਆ ਜਿਹੜੇ ਆਲਾ ਅਫਸਰ ਨੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਪਰ ਹੁਣ ਇਹ ਕਹਿ ਲਈਏ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਇਸ ਵੀਡੀਓ ਦੇ ਬਾਰੇ ਲੋਕਾਂ ਦੇ ਵੱਲੋਂ ਆਪੋ ਆਪਣੇ ਤਰੀਕੇ ਦੇ ਨਾਲ ਆਪੋ ਆਪਣੇ ਪ੍ਰਤੀਕਰਮ ਦਿੱਤੇ ਜਾ ਰਹੇ ਨੇ। ਤੁਸੀਂ ਕੀ ਸੋਚਦੇ ਵਿਚਾਰਦੇ ਹੋ ਖਬਰ ਦੇ ਬਾਰੇ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰਨਾ ਤੇ ਵੱਧ ਤੋਂ ਵੱਧ ਇਸ ਖਬਰ ਨੂੰ ਸਾਂਝਾ ਵੀ ਜ਼ਰੂਰ ਕਰ ਦਿਓ ਤਾਂ ਕਿ ਇਸ ਦੇ ਪ੍ਰਭਾਵ ਦੇ ਨਾਲ ਇਸ ਪੁਲਿਸ ਮੁਲਾਜ਼ਮ ਦੇ ਨਾਲ ਹੋਇਆ ਧੱਕਾ ਜਿਹੜਾ ਉਸ ਦੇ ਬਾਬਤ ਉਹਨਾਂ ਤਮਾਮ ਲੋਕਾਂ ਨੂੰ ਸਜ਼ਾਵਾਂ ਮਿਲ ਸਕਣ ਜਿਨ੍ਹਾਂ ਨੂੰ ਸਜ਼ਾਵਾਂ ਨਾ ਮਿਲਣ ਦਾ ਕਰਕੇ ਇਸ ਪੁਲਿਸ ਮੁਲਾਜ਼ਮ ਦੇ ਵੱਲੋਂ ਹਟਕੋਰੇ ਲੈ ਕੇ ਪੱਤਰਕਾਰਾਂ ਦੇ ਨਾਲ ਤਮਾਮ ਇਹ ਗਾਥਾ ਜਿਹੜੀ ਹੈ ਜਾਂ ਫਿਰ ਕਹਿ ਲਈਏ ਇਸ ਦੇ ਨਾਲ ਹੋਇਆ ਤਸ਼ੱਦਦ ਜਿਹੜਾ ਹੈ ਉਹ ਸਾਂਝਾ ਕੀਤਾ ਜਾ ਰਿਹਾ ਹੈ।
ਇਹ ਤੁਸੀਂ ਹੌਸਲਾ ਰੱਖੋ, ਹੌਸਲਾ ਰੱਖੋ, ਤੁਸੀਂ ਹੌਸਲਾ ਰੱਖੋ ਤੁਸੀਂ।